ਸਿੰਪਲ ਵਰਡ ਦੇ ਵਿੱਚ ਸਮਝਾਵਣਾ ਕੀਤਾ ਜਾਵੇ ਕਿ ਇਹ ਗੁਣ ਕੀ ਹਨ ਔਰ ਬੰਦੇ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ। ਤਾਂ ਗੁਰਬਾਣੀ ਦੇ ਵਿੱਚ ਰਾਗ ਕੇਦਾਰਾ ਦੇ ਵਿੱਚ ਭਗਤ ਕਬੀਰ ਦਾ ਸ਼ਬਦ ਹੈ ਔਰ 1126 ਜਿਹੜਾ ਪੰਨਾ ਹੈ, ਗੁਰੂ ਸਾਹਿਬ ਜੀ ਦਾ ਅੰਗ ਜੋ ਹੈ, ਉੱਥੇ ਗੁਰੂ ਸਾਹਿਬ ਕਹਿੰਦੇ ਆ, ਰਜ ਗੁਣ ਤਮ ਗੁਣ ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਇਹ ਜਿਹੜੇ ਪਰਮਾਤਮਾ ਨੇ ਇੱਕ ਖੇਡ ਰਚਾਈ ਹੋਈ ਹੈ ਤਿੰਨਾਂ ਗੁਣਾਂ ਦੀ, ਔਰ ਇਹ 'ਚ ਜੋ ਸ਼ੁਰੂ ਅਸੀਂ ਤਮਸ ਗੁਣ ਨੂੰ ਲੈਂਦੇ ਹਾਂ। ਤਮਸ ਗੁਣ ਕੀ ਹੈ ਕਿ ਜਿੱਥੇ ਮਨੁੱਖ ਜੋ ਹੈ ਆਲਸ ਦੀ ਅਵਸਥਾ ਦੇ ਵਿੱਚ ਆ ਜਾਂਦਾ ਹੈ, ਕਿ ਜੜ ਚੇਤਨਾ ਜੋ ਹੈ ਉਹਦੇ ਵਿੱਚ ਖਲੋ ਜਾਂਦਾ ਹੈ। ਜੜ ਕੀ ਹੈ? ਜੜ ਚੇਤਨਾ ਜਿਵੇਂ ਇੱਕ ਪੱਥਰ ਹੈ, ਉਹ ਨਾ ਹਿਲ ਸਕਦਾ ਹੈ, ਨਾ ਸੋਚ ਸਕਦਾ ਹੈ, ਨਾ ਫੀਲ ਕਰ ਸਕਦਾ ਹੈ। ਇਹ ਅਵਸਥਾ ਜਿਹੜੀ ਹੈ, ਇਹ ਤਮਸ ਦੀ ਅਵਸਥਾ ਹੈ। ਮਨੁੱਖ ਜੋ ਹੈ ਉਹ ਪੂਰੀ ਤਰ੍ਹਾਂ ਹੀ, ਮਾਧੋ ਅਬਿਦਿਆ ਹਿਤ ਕੀਨ। ਅਬਿਦਿਆ ਦਾ ਮਤਲਬ ਹੈ ਹਨੇਰੇ ਦੇ ਨਾਲ ਹਿੱਤ ਕਰਦਾ ਹੈ। ਜਿਵੇਂ ਸੀਵਰੇਜ ਦੇ ਜੋ ਕੀੜੇ ਹਨ, ਉਹ ਹਨੇਰੇ 'ਚ ਸੀਵਰੇਜ ਦੇ ਵਿੱਚ ਹੀ ਰਹਿੰਦੇ ਹਨ ਔਰ ਉਹਦੇ ਵਿੱਚ ਹੀ ਮਰ ਜਾਂਦੇ ਹਨ। ਸੋ ਮਾਧੋ ਅਬਿਦਿਆ ਹਿਤ ਕੀਨ ਔਰ ਬਿਬੇਕ ਦੀਪ ਮਲੀਨ, ਜਿਹੜੀ ਅਕਲ ਦਾ ਜਿਹੜਾ ਦੀਵਾ ਹੈ ਉਹ ਮਲੀਨ ਹੋ ਜਾਂਦਾ ਹੈ, ਉਹਦੇ ਆਸੇ-ਪਾਸੇ ਕਾਈ ਜੰਮ ਜਾਂਦੀ ਹੈ ਜਾਂ ਧੂੰਆਂ ਜੰਮ ਜਾਂਦਾ ਹੈ, ਤਾਂ ਉਹ ਬਾਹਰ ਦਿਖਣਾ ਨਹੀਂ ਚਾਹੁੰਦਾ ਹੈ। ਸੋ ਇਹ ਤਮਸ ਗੁਣ ਭਾਵ ਹੈ ਜਦੋਂ ਚੇਤਨਾ ਦੇ ਵਿੱਚ ਜੜ ਦੀ ਅਵਸਥਾ ਜਿਹੜੀ ਹੈ ਉਹ ਉਗਮ ਪਵੇ। ਤਾਂ ਇਹ ਇੱਕ ਕਿਸਮ ਦਾ ਅਸੀਂ ਇਸ ਦੀ ਉਦਾਹਰਣ ਇਹ ਵੀ ਦੇ ਸਕਦੇ ਹਾਂ ਕਿ ਜਿਵੇਂ ਇੱਕ ਮੋਮਬੱਤੀ ਜਗ ਰਹੀ ਹੈ, ਜੋ ਮੋਮਬੱਤੀ ਹੈ ਉਹ ਜੜ ਹੈ, ਔਰ ਜੋ ਉਹਦੀ ਲਾਟ ਜਗ ਰਹੀ ਹੈ, ਫਲੇਮ ਹੈ, ਉਹ ਕੀ ਹੈ? ਰਜੋਗੁਣ ਹੈ। ਹੁਣ ਰਜੋਗੁਣ ਕੀ ਹੈ? ਭਗਤ ਕਬੀਰ ਨੇ ਵੀ, ਭਗਤ ਸਾਰਿਆਂ ਨੇ, ਗੁਰੂ ਸਾਹਿਬਾਨ ਨੇ ਵੀ ਰਜੋਗੁਣ ਦੀ ਵੀ ਅਹਿਮੀਅਤ ਦੱਸੀ ਹੈ, ਲੇਕਿਨ ਤਮਸ ਗੁਣ ਦੀ ਵੀ ਅਹਿਮੀਅਤ ਦੱਸੀ ਹੈ। ਲੇਕਿਨ ਉੱਥੇ ਭਗਵਦ ਗੀਤਾ ਦੇ 14ਵੇਂ ਚੈਪਟਰ ਦੇ ਵਿੱਚ ਕ੍ਰਿਸ਼ਨ ਅਰਜਨ ਨੂੰ ਦੱਸਦਾ ਹੈ ਕਿ it is always better to be active than to remain inactive. ਜਦੋਂ ਅਰਜਨ ਜਿਹੜਾ ਹੈ ਹਥਿਆਰ ਸੁੱਟ ਕੇ ਖਲੋ ਜਾਂਦਾ ਹੈ ਕਿ ਮੇਰੇ ਆਪਣੇ ਸਾਰੇ ਰਿਸ਼ਤੇਦਾਰ ਸਾਹਮਣੇ ਹਨ, ਜਿਨ੍ਹਾਂ ਨੂੰ ਮਾਰ ਕੇ ਹੀ ਮੈਂ ਜਿੱਤ ਪ੍ਰਾਪਤ ਕਰਨੀ ਹੈ, ਤਾਂ ਮੈਂ ਐਸੀ ਜਿੱਤ ਨਹੀਂ ਹਾਸਲ ਕਰਨੀ ਚਾਹੁੰਦਾ ਔਰ ਮੈਂ ਚੁੱਪ ਕਰਕੇ ਬੈਠਣਾ ਹੈ। ਤਾਂ ਲੋਟਸ ਈਟਰ ਟੈਨੀਸਨ ਦੀ ਇੱਕ ਬੜੀ ਮਸ਼ਹੂਰ ਕਿਤਾਬ ਹੈ, ਕਵਿਤਾ ਹੈ, ਔਰ ਉਹਦੇ ਵਿੱਚ ਉਹ ਲੋਟਸ ਈਟਰ ਜੋ ਹਨ, ਪਹਿਲਾਂ ਉਹ ਸੇਲਰਸ ਹਨ ਔਰ ਬੜੀ ਬੜੀ ਦੂਰ ਤੱਕ ਸਮੁੰਦਰ 'ਚ ਜਹਾਜ਼ਾਂ 'ਚ ਸਫ਼ਰ ਕਰਕੇ ਆਏ ਹਨ ਔਰ ਇੱਕ ਜਗ੍ਹਾ ਤੇ ਆ ਕੇ ਬੈਠ ਜਾਂਦੇ ਹਨ ਔਰ ਉੱਥੇ ਉਹ ਕਹਿੰਦੇ ਆ, ਸਾਰੀ ਧਰਤੀ ਖੜੀ ਹੈ, ਸਾਰੇ ਦਰਖਤ ਖੜੇ ਆ, ਅਸੀਂ ਕਿਉਂ ਆਪਣੇ ਆਪ ਨੂੰ ਵਖਤਾਂ 'ਚ ਪਾਇਆ, ਅਸੀਂ ਵੀ ਹੁਣ ਸੁੱਤੇ ਰਹਿਣਾ ਹੈ ਜਾਂ ਲੇਟੇ ਰਹਿਣਾ ਹੈ, ਕੋਈ ਕੰਮ ਨਹੀਂ ਕਰਨਾ ਹੈ। ਸੋ ਇਹ ਤਮਸ ਦੀ ਅਵਸਥਾ ਹੈ, ਜਦੋਂ ਸਟੇਟ ਆਫ ਇਨਰਸ਼ੀਆ 'ਚ ਰਹਿਣਾ। ਔਰ ਇਨਰਸ਼ੀਆ 'ਚ ਰਹਿਣ ਦਾ ਕੀ ਭਾਵ ਹੈ ਕਿ ਬੰਦਾ ਜੋ ਸੁੱਤਾ ਰਹਿੰਦਾ ਹੈ, ਆਲਸੀ ਰਹਿੰਦਾ ਹੈ, ਉਹਦੇ ਮਨ 'ਚ ਗੁੱਸਾ ਚੜ੍ਹਦਾ ਹੈ, ਉਹਦੇ ਮਨ ਦੇ ਵਿੱਚ ਜਿਹੜਾ ਦਵੈਸ਼ ਭਾਵਨਾ ਆਉਂਦੀ ਹੈ। ਔਰ ਇਹ ਇਨਰਸ਼ੀਆ ਔਰ ਇਨਐਕਟੀਵਿਟੀ ਦਾ ਜਿਹੜਾ ਆਲਮ ਹੈ, ਇਹ ਤਮਸ ਗੁਣ ਹੈ। ਔਰ ਕ੍ਰਿਸ਼ਨ, ਜਿਵੇਂ ਮੈਂ ਦੱਸਿਆ ਹੈ, 14ਵੇਂ ਚੈਪਟਰ 'ਚ ਕਹਿ ਰਿਹਾ ਹੈ ਕ੍ਰਿਸ਼ਨ ਨੂੰ ਕਿ ਐਕਟਿਵ ਹੋਣਾ ਬੈਟਰ ਹੈ ਇਨਐਕਸ਼ਨ ਦੇ ਨਾਲ। ਤਾਂ ਜਿਹੜਾ ਰਜੋ ਗੁਣ ਹੈ, ਉਹਦੇ ਵਿੱਚ ਬੰਦਾ ਐਕਟਿਵ ਹੈ। ਐਕਟਿਵ ਤਾਂ ਬਹੁਤ ਹੈ ਕਿ ਸਹਿਸ ਖਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਜਾਂ ਗੁਰੂ ਸਾਹਿਬ ਨੇ ਤਾਂ ਸ੍ਰੀ ਰਾਗ ਦੇ ਵਿੱਚ ਪੰਜਵੇਂ ਗੁਰੂ ਸਾਹਿਬ ਦਾ ਸ਼ਬਦ ਹੈ ਕਿ ਜਿਉ ਕੂਕਰ ਹਰਕਾਇਆ, ਕੂਕਰ ਦਾ ਭਾਵ ਹੈ ਕੁੱਤਾ ਜਿਵੇਂ ਹਲਕਾ ਹੋਇਆ ਹੋਵੇ, ਔਰ ਧਾਵੇ ਦਹਿ ਦਿਸ ਜਾਏ, ਸਾਰੇ ਦਸਾਂ ਦਿਸ਼ਾਵਾਂ ਵੱਲ ਭੱਜਿਆ ਫਿਰਦਾ ਹੈ ਔਰ ਪਾਗਲ ਹੋ ਕੇ ਦੌੜਿਆ ਫਿਰਦਾ ਹੈ। ਔਰ ਲੋਭੀ ਜਾਣਤ ਨਾ ਜਾਣੀ, ਭਖ ਭਖ ਸਭ ਖਾਏ, ਉਹਨੂੰ ਕੋਈ ਪਾਪ ਦਾ, ਪੁੰਨ ਦਾ ਕੋਈ ਪਤਾ ਨਹੀਂ ਹੈ। ਇਹਦੇ ਵਿੱਚ ਜਦੋਂ ਗੁਣ ਐਸਾ ਹਾਵੀ ਹੋ ਜਾਏ ਬੰਦੇ ਦੇ ਵਿੱਚ, ਹਉਮੈ ਜਿਹੜੀ ਹੈ ਉਹ ਬੜੀ ਹੀ ਬਲਵਾਨ ਹੋ ਜਾਂਦੀ ਹੈ। ਜਿਹੜੇ ਸਿਕੰਦਰ, ਹਿਟਲਰ, ਮਸੋਲੀਨੀ, ਐਸੇ ਜਿਹੜੇ ਲੀਡਰ ਹੋਏ ਆ, ਇਹਨਾਂ ਨੇ ਚਾਹੇ ਦੁਨੀਆ ਜਿੰਨੀ ਮਰਜ਼ੀ ਜਿੱਤ ਲਈ, ਲੇਕਿਨ ਇਹਨਾਂ ਦੀਆਂ ਡਿਜ਼ਾਇਰਸ, ਇਹਨਾਂ ਦੀਆਂ ਖਾਹਿਸ਼ਾਂ ਦਾ ਅੰਤ ਨਹੀਂ ਹੋਇਆ। ਔਰ ਅਨੇਕਾਂ ਲੱਖਾਂ ਲੋਕਾਂ ਨੂੰ ਤੈਮੂਰ ਲਿੰਗ ਨੇ, ਚੰਗੇਜ਼ ਖਾਨ ਨੇ ਹਜ਼ਾਰਾਂ ਦੁਨੀਆ ਦੇ ਬੰਦਿਆਂ ਨੂੰ ਮਾਰਿਆ। ਔਰ ਲੇਕਿਨ ਉਹਨਾਂ ਨੂੰ ਪਤਾ ਨਹੀਂ, ਐਕਸ਼ਨ ਤਾਂ ਹੈ ਉਹਨਾਂ 'ਚ, ਐਨਰਜੀ ਤਾਂ ਬਹੁਤ ਹੈ, ਪਰ ਮੰਜ਼ਿਲ ਕੀ ਹੈ ਇਹਦੇ ਬਾਰੇ ਕੁਝ ਪਤਾ ਨਹੀਂ ਹੈ। ਔਰ ਜਿੰਨਾ ਵੀ ਸੰਸਾਰ ਦੇ ਵਿੱਚ ਸਭ ਤੋਂ ਵੱਧ ਮਨੁੱਖਤਾ ਨੂੰ ਦੁੱਖ ਦਿੱਤਾ ਹੈ, ਉਹ ਰਜੋਗੁਣ ਵਾਲਿਆਂ ਨੇ ਸਭ ਤੋਂ ਵੱਧ ਦੁੱਖ ਦਿੱਤਾ ਹੈ, ਕਿਉਂਕਿ ਉਹ ਆਪਣੇ ਮਤਲਬ ਲਈ ਸੈਲਫਿਸ਼ਨੈਸ ਦੇ ਵਿੱਚ ਪੂਰੀ ਤਰ੍ਹਾਂ ਗਲਤਾਨ ਰਹਿੰਦੇ ਹਨ। ਤਾਂ ਇਹ ਜੋ ਇੱਕ ਤਿਕੋਣ ਹੈ, ਤਿਕੋਣ ਦੀਆਂ ਪੁੱਠੀ ਤਿਕੋਣ ਕਰ ਦਿਓ ਔਰ ਜੋ ਦੋ ਬਾਹੀਆਂ ਹਨ ਉਹ ਥੱਲਿਓਂ ਤਾਂਹ ਨੂੰ ਨਿਕਲਦੀਆਂ ਹਨ। ਇੱਕ ਪਾਸੇ ਤਮਸ ਗੁਣ ਹੈ, ਇੱਕ ਪਾਸੇ ਰਜਸ ਗੁਣ ਹੈ। ਔਰ ਉੱਪਰਲੀ ਜੋ ਲੀਕ ਹੈ, ਲਕੀਰ ਹੈ ਇਹਦੀ ਟ੍ਰਾਇੰਗਲ ਦੀ, ਤਿਕੋਣ ਦੀ, ਉਹ ਜਿਹੜੀ ਲਕੀਰ ਹੈ ਉਹਦੇ ਉੱਤੇ ਚੱਲਣ ਦਾ ਭਾਵ ਹੈ ਉਹ ਲਕੀਰ ਦੋਨਾਂ ਦੇ ਉੱਪਰ ਖੜੀ ਹੈ ਇਸ ਤਰ੍ਹਾਂ ਕਰਕੇ, ਔਰ ਜੋ ਉੱਪਰ ਇਸ ਤਰ੍ਹਾਂ ਖੜ ਕੇ ਜਿਹੜੀ ਉੱਪਰਲੀ ਲਕੀਰ ਹੈ, ਇਹ ਸਤਵ ਦੀ ਨਿਸ਼ਾਨੀ ਹੈ। ਸਤਵ ਗੁਣ ਕੀ ਹੈ? ਜਿਹਨੂੰ ਰਜੋ ਗੁਣ, ਤਮੋ ਗੁਣ, ਸਤੋ ਗੁਣ ਕਹਿੰਦੇ ਹਨ ਜਿਹੜੀ ਗੁਰਬਾਣੀ 'ਚ। ਔਰ ਸਤੋ ਗੁਣ ਦਾ ਭਾਵ ਹੈ ਦੋਨਾਂ ਨੂੰ ਹੀ ਰਜਸ ਗੁਣ ਨੂੰ ਵੀ ਔਰ ਤਮਸ ਗੁਣ ਦਾ ਇੱਕ ਬੈਲੈਂਸ ਬਣਾ ਕੇ ਚੱਲਣਾ। ਮਹਾਤਮਾ ਬੁੱਧ ਜਦੋਂ ਵੀ ਬਾਤ ਕਰਦਾ ਹੈ, ਉਹ ਬੈਲੈਂਸ ਦੀ ਗੱਲ ਕਰਦਾ ਹੈ ਔਰ ਮਿਡਲ ਜਿਹੜਾ ਰਸਤਾ ਹੈ ਉਹਦੀ ਗੱਲ ਕਰਦਾ ਹੈ ਕਿ ਨਾ ਸੱਜੇ ਡਿੱਗਣਾ ਹੈ, ਨਾ ਖੱਬੇ ਡਿੱਗਣਾ, ਮਿਡਲ 'ਚ ਚੱਲਣਾ ਹੈ। ਜਿਸ ਤਰ੍ਹਾਂ ਆਪਾਂ ਪੇਂਡੂ ਮੇਲਿਆਂ ਦੇ ਵਿੱਚ ਦੇਖਦੇ ਹਾਂ ਕਿ ਕੋਈ ਬੱਚੀ ਕਿਸੇ ਰੱਸੀ ਦੇ ਉੱਤੇ ਚੱਲ ਰਹੀ ਹੈ ਔਰ ਬੈਲੈਂਸ ਬਣਾ ਕੇ ਚੱਲ ਰਹੀ ਹੈ, ਔਰ ਜੇ ਉਹ ਸੱਜੇ ਗਿਰਨ ਲੱਗੇ ਤਾਂ ਖੱਬੇ ਪਾਸੇ ਨੂੰ ਥੋੜ੍ਹਾ ਨਿਵ ਜਾਂਦੀ ਹੈ ਔਰ ਖੱਬੇ ਪਾਸੇ ਡਿੱਗਣ ਲੱਗੇ ਤਾਂ ਬੈਲੈਂਸ ਕਰ ਲੈਂਦੀ ਹੈ ਸੱਜੇ ਪਾਸੇ ਨੂੰ ਹੋ ਕਰਕੇ। ਸੋ ਇਹ ਜਿਹੜਾ ਬੈਲੈਂਸ ਕਰਕੇ ਰੱਖਣਾ ਹੈ, ਇਹ ਉੱਪਰਲੀ ਪੁੱਠੀ ਤਿਕੋਣ ਦਾ ਉੱਪਰਲੀ ਜੋ ਲਕੀਰ ਹੈ, ਜੋ ਦੋਨਾਂ ਦੂਸਰੀਆਂ ਧਿਰਾਂ ਦੇ ਉੱਤੇ ਖੜ੍ਹੀ ਹੈ, ਔਰ ਉੱਥੇ ਚੱਲਦਾ ਚੱਲਦਾ ਬੰਦਾ ਕਿਸ ਵਕਤ ਫਿਰ ਰਜੋਗੁਣ ਦੀ ਭੱਠੀ ਵਿੱਚ ਜਾਂ ਤਮੋਗੁਣ ਦੀ ਜਿਹੜੀ ਹੈ ਪਤਾਲ, ਉਹਦੇ ਵਿੱਚ ਗਿਰ ਸਕਦਾ ਹੈ। ਸੋ ਇਹ ਜਿਹੜਾ ਸਤੋ ਗੁਣ ਹੈ, ਉਹਦਾ ਤੇ ਰਜੋ ਗੁਣ ਦੇ ਵਿੱਚ ਕੀ ਫਰਕ ਹੈ ਕਿ ਰਜੋ ਗੁਣ ਦਾ ਆਦਮੀ ਜੋ ਹੈ, ਉਹ ਆਪਣੀਆਂ ਤ੍ਰਿਸ਼ਨਾਵਾਂ ਦੀ ਪੂਰਤੀ ਲਈ, ਆਪਣੀਆਂ ਤ੍ਰਿਸ਼ਨਾ ਦੀ, ਸੈਲਫਿਸ਼ ਮਤਲਬ ਜਿਹੜਾ ਹੈ, ਉਹਦਾ ਮੋਟਿਵ ਉਹਦਾ ਸੈਲਫਿਸ਼ ਹੈ, ਉਹ ਏਜੰਡੇ ਨੂੰ ਚਲਾਉਣ ਦੇ ਲਈ ਉਹ ਹਮੇਸ਼ਾ ਐਕਸ਼ਨ 'ਚ ਹੈ। ਲੇਕਿਨ ਦੂਸਰੇ ਪਾਸੇ ਸਤਵ ਗੁਣ ਜਿਹੜਾ ਹੈ, ਉਹ ਵੀ ਐਕਸ਼ਨ ਕਰਦਾ ਹੈ, ਲੇਕਿਨ ਉਹ ਦੂਸਰਿਆਂ ਦੀ ਭਲਾਈ ਲਈ ਕੰਮ ਕਰਦਾ ਹੈ, ਸਰਬੱਤ ਦੇ ਭਲੇ ਲਈ ਕੰਮ ਕਰਦਾ ਹੈ, ਇਨਸਾਫ ਲਈ, ਤਰਸ ਹੈ ਉਹਦੇ ਮਨ ਦੇ ਵਿੱਚ, ਦਇਆ ਹੈ, ਧਰਮ ਹੈ ਉਹਦੇ ਮਨ ਦੇ ਵਿੱਚ, ਪੁੰਨ ਦੀ ਜਿਹੜੀ ਕਰਨ ਦੀ ਉਹਦੇ ਵਿੱਚ ਇੱਕ ਇੱਛਾ ਹੈ। ਸੋ ਗੁਰਬਾਣੀ ਦੇ ਵਿੱਚ ਜਿਹੜਾ ਤਮਸ, ਰਜਸ ਔਰ ਸਤੋ ਗੁਣ, ਇਹ ਗੁਰਬਾਣੀ ਕਹਿੰਦੀ ਹੈ ਕਿ ਇਹ ਜਿਹੜੇ ਤਿੰਨ ਗੁਣ ਹਨ, ਜਿਸ ਤਰ੍ਹਾਂ ਰਜੋ ਗੁਣ ਔਰ ਤਮੋ ਗੁਣ ਦਾ ਭਾਵ ਹੈ, ਤਮੋ ਗੁਣ ਕਿਸਮ ਦੀਆਂ ਬ੍ਰੇਕ ਹੈ ਕਾਰ ਦੀ ਔਰ ਰਜੋ ਗੁਣ ਐਕਸੀਲੇਟਰ ਹੈ। ਨਾ ਤਾਂ ਕੱਲੀ ਬ੍ਰੇਕ ਕੰਮ ਕਰ ਸਕਦੀ ਹੈ, ਨਾ ਹੀ ਕੱਲਾ ਐਕਸੀਲੇਟਰ ਕੰਮ ਕਰ ਸਕਦਾ ਹੈ। ਸੋ ਜਦੋਂ ਐਕਸੀਲੇਟਰ ਤੇਜ਼ ਹੋਇਆ ਔਰ ਲੋੜ ਪਈ ਕਿ ਬ੍ਰੇਕ ਲੱਗਣੀ ਚਾਹੀਦੀ ਹੈ ਤਾਂ ਤਮਸ ਗੁਣ, ਔਰ ਜੇ ਬਿਲਕੁਲ ਖੜ੍ਹੀ ਹੈ ਕਾਰ, ਉਹਨੂੰ ਚਲਾਉਣ ਲਈ ਐਕਸੀਲੇਟਰ ਰਜਸ ਗੁਣ ਵੀ ਚਾਹੀਦਾ ਹੈ। ਇਹਨਾਂ ਦਾ ਜਿਹੜਾ ਪ੍ਰੋਪਰ ਸੰਤੁਲਨ ਹੈ, ਉਹ ਜਦੋਂ ਬੰਦੇ ਦੇ ਮਨ 'ਚ ਬਣ ਜਾਂਦਾ ਹੈ ਤਾਂ ਬੰਦਾ ਸਤਵ ਗੁਣ 'ਚ ਆਉਂਦਾ ਹੈ। ਲੇਕਿਨ ਸਤਵ ਗੁਣ 'ਚ ਆ ਕਰਕੇ ਉਹਨੂੰ ਸੈਲਫਿਸ਼ਨੈਸ ਔਰ ਹਉਮੈ ਆ ਜਾਂਦੀ ਹੈ ਕਿ ਮੈਂ ਇੰਨਾ ਪਾਠ ਕਰਦਾ ਹਾਂ, ਮੈਂ ਇੰਨੇ ਪੁੰਨ ਕਰਦਾ ਹਾਂ, ਔਰ ਉਹਦੇ ਨਾਲ ਫਿਰ ਉਹ ਰਜਸ ਔਰ ਤਮਸ ਦੇ ਵਿੱਚ ਡਿੱਗਣ ਦੀ ਉਹਦੇ ਵਿੱਚ ਸੰਭਾਵਨਾ ਬਣੀ ਰਹਿੰਦੀ ਹੈ। ਤਾਂ ਸਤਿਗੁਰੂ ਕਹਿੰਦੇ ਹਨ ਕਿ ਜਿਉਂ ਹੀ ਜਿਹੜਾ ਮਨੁੱਖ ਹੈ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਨਿਕਲ ਜਾਂਦਾ ਹੈ, ਜਿਵੇਂ ਲਾਅ ਆਫ ਗ੍ਰੈਵੀਟੇਸ਼ਨ ਹੈ, ਧਰਤੀ ਦਾ ਇੱਕ ਸਪੇਸ ਤੱਕ ਇੱਕ ਗ੍ਰੈਵੀਟੇਸ਼ਨਲ ਪੁੱਲ ਹੈ, ਉੱਥੇ ਜਿਹੜੀ ਚੀਜ਼ ਵੀ ਉਹਦੀ ਪਕੜ 'ਚ ਹੈ, ਉਹਨੂੰ ਆਪਣੇ ਵੱਲ ਧਰਤੀ ਖਿੱਚਦੀ ਹੈ। ਲੇਕਿਨ ਸਪੇਸ ਤੋਂ ਬਾਹਰ ਨਿਕਲਦਿਆਂ ਹੀ ਮਨੁੱਖ ਆਜ਼ਾਦ ਹੋ ਜਾਂਦਾ ਹੈ। ਔਰ ਜਿਹੜਾ ਭਗਤ ਕਬੀਰ ਦਾ ਹੀ ਸ਼ਬਦ ਹੈ ਕਿ ਅਬ ਤੋ ਜਾਏ ਚੜ੍ਹੇ ਸਿੰਘਾਸਨ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲਿਓ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈਂ, ਕੋਈ ਨ ਸਕੇ ਪਛਾਣੀ। ਔਰ ਇਹ ਪਛਾਣ ਖਤਮ ਹੋ ਜਾਂਦੀ ਹੈ ਕਿ ਮੈਂ ਕਬੀਰ ਹਾਂ, ਜਿੱਦਾਂ ਨਦੀ ਜੋ ਹੈ ਸਮੁੰਦਰ ਦੇ ਵਿੱਚ ਜਦ ਪੂਰੀ ਤਰ੍ਹਾਂ ਲੁਪਤ ਹੋ ਜਾਂਦੀ ਹੈ, ਇਸ ਤਰ੍ਹਾਂ ਕਬੀਰ ਜਾਂ ਮਨੁੱਖ ਲੁਪਤ ਹੋ ਜਾਂਦਾ ਹੈ ਔਰ ਪ੍ਰਮਾਤਮਾ ਦੇ ਉਹ ਗ੍ਰੈਵੀਟੇਸ਼ਨਲ ਪੁੱਲ ਜਿਹੜੀ ਹੈ ਧਰਤੀ ਦੀ, ਮਾਇਆ ਦੀ, ਉਹ ਤੋਂ ਬਾਹਰ ਨਿਕਲ ਕੇ ਪ੍ਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਂਦਾ ਹੈ ਔਰ ਜਿੱਦਾਂ ਦਰਿਆ ਜੋ ਹੈ ਸਮੁੰਦਰ ਦੇ ਵਿੱਚ ਵਿਲੀਨ ਹੋ ਕਰਕੇ ਆਪਣੀ ਹਸਤੀ ਖਤਮ ਕਰ ਲੈਂਦਾ ਹੈ। ਇਹ ਚੌਥਾ ਪਦ ਹੈ ਔਰ ਚੌਥੇ ਪਦ ਨੂੰ ਹਾਸਲ ਕਰਨਾ ਹੀ ਸਤਿਗੁਰਾਂ ਨੇ ਫਰਮਾਇਆ ਹੈ ਕਿ ਪ੍ਰਮਾਤਮਾ ਨੂੰ ਹਾਸਲ ਕਰਨ ਦੇ ਤੁੱਲ ਹੈ। ਸੋ ਸਤਿਗੁਰ ਬਖਸ਼ਿਸ਼ ਕਰੇ, ਅਸੀਂ ਵੀ ਚੌਥੇ ਪਦ ਨੂੰ ਪ੍ਰਾਪਤ ਕਰਨ ਵੱਲ ਅਗਰਸਰ ਹੋ ਸਕੀਏ। ਅਸੀਂ ਵੀ ਆਪਣਾ ਬੈਲੈਂਸ ਜੋ ਹੈ ਰਜੋ ਔਰ ਤਮੋ ਗੁਣ ਦਾ ਪਹਿਨਾ ਕਰਕੇ ਆਪਣੇ ਮਨ ਨੂੰ ਐਸਾ ਸ਼ਿੰਗਾਰ ਕਰ ਸਕੀਏ ਕਿ ਸਤਿਗੁਰ ਸਾਡੇ ਤੇ ਤੁੱਠ ਪਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ